ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਦਬੜੀ ਖਾਨਾ। ਦੋਸਤੋ, ਇਸ ਵੇਲੇ ਆਪਾਂ ਜਿਹੜੀ ਕਣਕ ਦੇ ਵਿੱਚ ਮੌਜੂਦ ਆ, ਇਹ ਕਣਕ ਅੱਜ 50ਵੇਂ ਦਿਨ 'ਚ ਹੈ ਤੇ ਇਹਨੂੰ ਅੱਜ ਪਹਿਲਾ ਪਾਣੀ ਲਾਇਆ ਜਾ ਰਿਹਾ, ਜਾਣੀ ਕਿ ਇਹਦੀ ਕੋਰ ਭਿਉਂਤੀ ਜਾ ਰਹੀ ਆ। ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਮੇਰੇ ਨਾਲ ਮੌਜੂਦ ਨੇ ਬਾਈ ਸੰਪੂਰਨ ਸਿੰਘ, ਪਿੰਡ ਪੰਡੋਰੀ ਅਰਾਈਆਂ, ਜ਼ਿਲ੍ਹਾ ਮੋਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੋ ਇੱਥੇ ਮੈਂ ਕਾਫੀ ਸਮੇਂ ਤੋਂ ਆ ਰਿਹਾ, 1.5 ਸਾਲ ਤੋਂ ਲਗਭਗ, ਤੇ ਇਹਨਾਂ ਨੇ ਮੇਰੀਆਂ ਗੱਲਾਂ ਸੁਣੀਆਂ ਲਗਾਤਾਰ ਮੀਟਿੰਗਾਂ ਦੇ ਵਿੱਚ, ਤੇ ਪਿਛਲੇ ਸਾਲ 4 ਕਨਾਲਾਂ ਮੇਰੇ ਕਹਿਣ ਤੇ ਇਹਨਾਂ ਨੇ ਰੱਖੀਆਂ ਵੀ ਪਹਿਲਾ ਪਾਣੀ ਉਦੋਂ ਲਾਵਾਂਗੇ ਜਦੋਂ ਕਣਕ ਦੀ ਚੀਕ ਨਿਕਲੂ, ਤੇ ਉਹਦਾ ਜੋ ਰਿਜ਼ਲਟ ਇਹਨਾਂ ਨੂੰ ਮਿਲਿਆ, ਉਸ ਰਿਜ਼ਲਟ ਦੇ ਆਧਾਰ ਤੇ ਇਸ ਵਾਰ ਇਹਨਾਂ ਨੇ ਸਾਰੇ ਦਾ ਸਾਰਾ ਵਾਹਣ ਇਸ ਹਿਸਾਬ ਨਾਲ ਹੀ ਛੱਡ ਲਿਆ ਕਿ ਸਾਰੇ ਵਾਹਣ ਨੂੰ ਕੋਰ ਉਦੋਂ ਭਿਉਂਵਾਂਗੇ ਜਦੋਂ ਕਣਕ ਖੁਦ ਪਾਣੀ ਮੰਗੇਗੀ।
ਹਾਂਜੀ ਹਾਂਜੀ,
ਸੋ ਅੱਜ 50ਵਾਂ ਦਿਨ ਤੇ ਕਣਕ ਨੂੰ ਪਾਣੀ ਛੱਡ ਦਿੱਤਾ ਗਿਆ। ਬਾਈ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੋਂ 50ਵੇਂ ਦਿਨ ਆਪਾਂ ਕਣਕ ਨੂੰ ਪਾਣੀ ਛੱਡਿਆ, ਮੰਗ ਲਿਆ ਕਣਕ ਨੇ ਪਾਣੀ?
ਹਾਂਜੀ, ਬਿਲਕੁਲ ਜੀ।
ਕਿਵੇਂ ਪਤਾ ਲੱਗਿਆ?
ਇਹ ਸਰ ਇਹਦੀਆਂ ਕੁਛ ਟਿੱਬੀਆਂ ਜਿਹੜੀਆਂ ਸੀ ਉਹ ਪੀਲੀਆਂ ਹੋਣ ਲੱਗ ਪਈਆਂ, ਪੱਤੇ ਇਹਨਾਂ ਦੇ ਡਿੱਗਣ ਲੱਗ ਪਏ, ਮਤਲਬ ਇੰਝ ਵਲ ਖਾਣ ਲੱਗ ਪਏ ਪੱਤੇ, ਤੇ ਕੁਛ ਟਿੱਬੀਆਂ ਪੀਲੀਆਂ ਹੋ ਗਈਆਂ।
ਜੀ ਜੀ ਜੀ
ਹੁਣ ਅਸੀਂ ਲੋੜ ਮਹਿਸੂਸ ਕੀਤੀ ਹੈ ਵੀ ਇਹਨੂੰ ਪਾਣੀ ਲਾਇਆ ਜਾਵੇ ਕਣਕ ਨੂੰ।
ਜੀ ਜੀ ਜੀ।
ਹਾਂਜੀ,
ਸੋ ਜਦੋਂ ਇਹਨਾਂ ਕਿਸਾਨ ਭਰਾਵਾਂ ਦੇ ਨਾਲ ਮੀਟਿੰਗਾਂ 'ਚ ਮੈਂ ਆਪਣੀ ਗੱਲ ਰੱਖਦਾ ਸੀਗਾ ਤਾਂ ਇਹ ਕਹਿੰਦਾ ਸੀ ਕਿ ਕਣਕ ਨੂੰ ਪਹਿਲਾ ਪਾਣੀ ਉਦੋਂ ਲਾਇਓ ਜਦੋਂ ਕਣਕ ਮੰਗੇ, ਤੇ ਉਹਦੀਆਂ ਕੁਝ ਨਿਸ਼ਾਨੀਆਂ ਮੰਗਣ ਦੀਆਂ, ਕੋਈ ਪੱਤੇ ਗੋਲ ਕਰੂਗੀ, ਕੋਈ ਵੈਰਾਈਟੀ ਪੱਤੇ ਥੱਲੇ ਸੁੱਟੂਗੀ, ਕੋਈ ਵੈਰਾਈਟੀ ਦੈੜੀਆਂ 'ਚ ਹਲਕਾ ਹਲਕਾ ਪੀਲਾਪਣ ਦਿਖਾਉਂਦੀ ਹੋਈ ਉਖੜਨੀ ਸ਼ੁਰੂ ਹੋਏਗੀ। ਤਾਂ ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇੱਥੇ ਦੈੜੀਆਂ 'ਚ ਕਣਕ ਨੇ ਪੀਲਾਪਣ ਦਿਖਾਉਣਾ ਜਿਵੇਂ ਹੀ ਸ਼ੁਰੂ ਕੀਤਾ ਤੇ ਪਾਣੀ ਆਪਾਂ ਛੱਡ ਲਿਆ।
ਪੀਲਾਪਣ ਆਉਣਾ ਸ਼ੁਰੂ ਹੋ ਗਿਆ।
ਤਾਂ ਬਾਈ ਪਿਛਲੇ ਵਰੇ ਜਿਹੜਾ 4 ਕਨਾਲਾਂ 'ਚ ਤਜਰਬਾ ਕੀਤਾ ਸੀ
ਪਿਛਲੇ ਵਰੇ ਵੀਰੇ ਮੈਂ ਕੁੱਲ 13 ਏਕੜ ਦੀ ਖੇਤੀ ਕਰਦਾ।
ਜੀ
ਪਿਛਲੇ ਵਰੇ ਗੁਰਪ੍ਰੀਤ ਸਿੰਘ ਹੁਣਾਂ ਦੇ ਕਹਿਣ ਦੇ ਮੁਤਾਬਕ ਅਸੀਂ 4 ਕਨਾਲਾਂ ਦੇ ਸਿਰਫ 4 ਕਨਾਲਾਂ ਜਿਹੜਾ ਸੀਗਾ ਆਪਣਾ, ਉਹਨੂੰ ਆਪਾਂ 50ਵੇਂ ਦਿਨ ਪਾਣੀ ਛੱਡਿਆ ਸੀ।
ਜੀ ਜੀ ਜੀ
ਸਾਡੀ ਬਾਕੀ 12.5 ਕਿੱਲੇ ਕਣਕ ਸਾਰੀ ਜਮਾਂ ਵਿਛ ਗਈ ਸੀਗੀ ਮੌਸਮ ਦੇ ਵਿੱਚ, ਇਸ ਹਨੇਰੀਆਂ ਦੇ ਵਿੱਚ ਆਉਣ ਕਰਕੇ। ਸਿਰਫ 4 ਕਨਾਲਾਂ ਇੱਕ ਜਿਹੜੀ ਜ਼ਮੀਨ ਸੀਗੀ ਉਹ ਹੀ ਸਿਰਫ ਸਾਡੀ ਖੜੀ ਰਹੀ ਸੀਗੀ।
ਜੀ।
ਉਹਨੂੰ ਅਸੀਂ ਦੇਖਦੇ ਹੋਏ ਉਹਦੇ ਸਾਨੂੰ ਜਿਹੜਾ ਤਜਰਬਾ ਉਹਦੇ ਤੋਂ ਮਿਲਿਆ, ਉਹਦੇ ਹਿਸਾਬ ਨਾਲ ਅਸੀਂ ਐਤਕੀ ਸਾਰੀ ਜਿਹੜੀ ਆਪਣੀ 13 ਦੇ 13 ਏਕੜ ਜ਼ਮੀਨ ਹੈ, ਸਾਰੀ ਦੀ ਸਾਰੀ ਆਪਾਂ ਉਹਨੂੰ ਪਾਣੀ ਨਹੀਂ ਲਾਇਆ। ਜਦੋਂ ਹੁਣ ਕਣਕ ਨੇ ਮੰਗਿਆ ਉਦੋਂ ਪਾਣੀ ਸ਼ੁਰੂ ਕੀਤਾ।
ਜੀ। ਤੇ ਉਹਦਾ ਜਿਹੜਾ ਤਜਰਬਾ ਹੋਇਆ ਤੁਹਾਡਾ, ਉਹਦਾ ਝਾੜ ਕਿੰਨਾ ਰਿਹਾ ਸੀਗਾ?
ਉਹਨਾਂ ਦਾ ਝਾੜ ਉਸ ਟਾਈਮ ਮਤਲਬ ਜਿਹੜੀ ਕੁਦਰਤੀ ਖੇਤੀ ਦੇ ਅਧੀਨ ਉਹ ਸਾਡੀ 4 ਕਨਾਲਾਂ ਪੈਲੀ ਸੀਗੀ, ਉਹਦੇ ਵਿੱਚ ਵੀ ਸਾਡਾ 40 ਮਣ ਦੇ ਹਿਸਾਬ ਨਾਲ ਝਾੜ ਆਇਆ ਸੀ।
ਜੀ।
ਹਾਂਜੀ ਹਾਂਜੀ
ਓਕੇ। ਹੁਣ ਇਹਨੂੰ ਆਪਾਂ ਪਹਿਲਾ ਪਾਣੀ ਛੱਡਤਾ, ਇਦੋਂ ਪਹਿਲਾਂ ਨਾ ਇਹਨੂੰ ਪਾਣੀ ਸੀ ਤੇ ਨਾ ਕੋਈ ਰੇਹ ਆ ਇਹਨੂੰ
ਹਾਂਜੀ। ਨਾ ਜੀ, ਕੋਈ ਰੇਹ ਸਪਰੇਅ ਨਹੀਂ, ਕੋਈ ਪਾਣੀ ਨਹੀਂ, ਕੁਛ ਨਹੀਂ। ਅਜੇ ਅੱਜ ਪਹਿਲਾ ਪਾਣੀ ਸ਼ੁਰੂ ਕੀਤਾ ਜੀ, ਬਿਨਾਂ ਕੋਈ ਖਾਦ ਸਪਰੇਅ ਕੁਛ ਨਹੀਂ ਦਿੱਤਾ ਜੀ।
ਜੀ। ਤੇ ਇਹਦਾ ਆਪਾਂ ਨੂੰ ਕੀ ਫਾਇਦਾ ਹੋਣ ਜਾ ਰਿਹਾ?
ਇਹਦਾ ਆਪਾਂ ਨੂੰ ਫਾਇਦਾ ਇੱਕ ਇਹ ਹੋਣ ਜਾ ਰਿਹਾ ਜੀ, ਇੱਕ ਤਾਂ ਆਪਣੀ ਇੱਕ ਬੋਰੀ ਖਾਦ ਦੀ ਬਚ ਗਈ ਪਹਿਲਾਂ ਤਾਂ ਜੀ।
ਜੀ।
ਦੂਜੇ ਨੰਬਰ ਤੇ ਇਹਦਾ ਇੱਕ ਇਹ ਫਾਇਦਾ ਹੋਣ ਜਾ ਰਿਹਾ ਜੀ, ਇਹਦੇ ਵਿੱਚ ਤੁਸੀਂ ਵੇਖ ਲਓ ਕੋਈ ਗੁੱਲੀ ਸਿੱਟਾ ਨਹੀਂ, ਕੋਈ ਕੁਛ ਨਹੀਂ, ਹਾਲ ਦੀ ਘੜੀ ਕਣਕ ਜਮਾਂ ਸਾਫ਼ ਖੜੀ ਹੈ। ਇੱਕ ਤਾਂ ਸਾਡੀ ਸਪਰੇਅ ਬਚ ਗਈ, ਲੇਬਰਾਂ ਬਚ ਗਈਆਂ ਵੱਖਰੀਆਂ।
ਜੀ, ਜੀ ਜੀ।
ਠੀਕ ਆ ਜੀ।
ਸੋ ਬਾਈ ਹੁਣ ਬਹੁਤ ਸਾਰੇ ਕਿਸਾਨ ਮੇਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਹੁੰਦੀਆਂ ਉਹਨਾਂ ਤੇ ਪੁੱਠੇ ਸਿੱਧੇ ਕਮੈਂਟ ਕਰਦੇ ਆ, ਠੀਕ ਆ।
ਹਾਂਜੀ,
ਕੁਛ ਤਾਂ ਯੂਨੀਵਰਸਿਟੀ ਦੇ ਪਾਸ਼ੂ ਹੁੰਦੇ ਆ, ਕੁਛ ਕੈਮੀਕਲ ਕੰਪਨੀਆਂ ਦੇ ਅੰਨੇ ਭਗਤ ਹੁੰਦੇ ਆ, ਤਾਂ ਉਹ ਪੁੱਠੇ ਸਿੱਧੇ ਕਮੈਂਟ ਕਰਦੇ ਆ ਤੇ ਉਹ ਕਹਿੰਦੇ ਆ ਕਿਸੇ ਦੀ ਜ਼ਮੀਨ ਕਿਹੋ ਜਿਹੀ ਆ, ਕਿਸੇ ਦੀ ਜ਼ਮੀਨ ਕਿਹੋ ਜਿਹੀ ਆ, ਤੇ ਕੋਈ ਰੇਤਲੀ ਜ਼ਮੀਨ ਆ, ਕਿਸੇ ਜ਼ਮੀਨ 'ਚ ਛੇਤੀ ਪਾਣੀ ਲਾਉਣਾ ਪੈ ਸਕਦਾ, ਕਿਤੇ 'ਚ ਲੇਟ ਲਾਉਣਾ ਪੈ ਸਕਦਾ।
ਹਾਂਜੀ, ਹਾਂਜੀ, ਹਾਂਜੀ।
ਤਾਂ ਤੁਸੀਂ ਵੀ ਦੱਸ ਦਿਓ ਤੁਹਾਡੀ ਜ਼ਮੀਨ ਕਿਹੋ ਜਿਹੀ ਆ।
ਆਪਣੀ ਜ਼ਮੀਨ ਦਾ ਹੀ ਆਪਣੇ ਜ਼ਮੀਨ ਦੇ ਹਿਸਾਬ ਨਾਲ ਸਾਡੀ ਜ਼ਮੀਨ ਛੇਤੀ ਗਿੱਲ ਨਹੀਂ ਛੱਡਦੀ, ਆਪਾਂ ਉਸ ਹਿਸਾਬ ਨਾਲ ਪਾਣੀ ਲਾਉਣਾ।
ਜੀ।
ਜੇ ਕਿਸੇ ਦੀ ਜ਼ਮੀਨ ਰੇਤਲੀ ਆ ਤੇ ਉਹ ਆਪਦਾ ਜੇ ਕਣਕ ਉਹਦੀ ਪਾਣੀ 10 ਦਿਨਾਂ ਨੂੰ ਮੰਗਦੀ ਆ, 20 ਨੂੰ ਮੰਗਦੀ ਆ, ਉਸ ਹਿਸਾਬ ਨਾਲ ਪਾਣੀ ਲਾਓ, ਨਿਸ਼ਾਨੀਆਂ ਦੇ ਹਿਸਾਬ ਨਾਲ।
ਜੀ। ਅਸੀਂ ਤੁਹਾਨੂੰ ਦੱਸ ਦਈਏ ਕਿ ਧਰਮਕੋਟ ਏਰੀਏ ਦੇ ਇਹ ਪਿੰਡ ਆ ਪੰਡੋਰੀ ਅਰਾਈਆਂ, ਤੇ ਇੱਥੇ ਚੀਕਣੀਆਂ ਡਾਕਰ ਜ਼ਮੀਨਾਂ ਝੋਟੇ ਦੇ ਸਿਰ ਵਰਗੀਆਂ, ਤੇ ਇਹ ਗਿੱਲ ਨਹੀਂ ਗਵਾਉਂਦੀਆਂ।
ਬਿਲਕੁਲ ਜੀ, ਗਿੱਲ ਨਹੀਂ ਪਾਉਂਦੀ।
ਠੀਕ ਹੈ। ਸੋ ਜਿਹੜੇ ਇਸ ਤਰ੍ਹਾਂ ਦੇ ਕਮੈਂਟ ਕਰਦੇ ਆ ਕਿ ਜ਼ਮੀਨ ਦਾ ਹਿਸਾਬ ਹੁੰਦਾ, ਜ਼ਮੀਨ ਦਾ, ਉਹਨਾਂ ਨੂੰ ਇਹ ਗੱਲ ਕਿਉਂ ਨਹੀਂ ਸਮਝ ਆਉਂਦੀ ਕਿ ਤੁਹਾਡੀ ਜਿਹੜੀ ਵੀ ਜ਼ਮੀਨ ਹੈ ਉਹਦੇ 'ਚ ਜਦੋਂ ਹੀ ਕਣਕ ਨੂੰ ਪਾਣੀ ਦੀ ਲੋੜ ਪਊਗੀ, ਉਹ ਤਿੰਨਾਂ 'ਚੋਂ ਕੋਈ ਨਿਸ਼ਾਨੀ ਦਿਖਾ ਦੂ।
ਹਾਂਜੀ, ਹਾਂਜੀ,
ਰੇਤਲੀ 'ਚ ਵੀ ਨਿਸ਼ਾਨੀ ਦਿਖਾਊ, ਚੀਕਣੀ ਡਾਕਰ 'ਚ ਵੀ ਨਿਸ਼ਾਨੀ ਦਿਖਾਊ, ਦਰਮਿਆਨੀ 'ਚ ਵੀ ਨਿਸ਼ਾਨੀ ਦਿਖਾਊ, ਭਾਰੀ 'ਚ ਵੀ ਨਿਸ਼ਾਨੀ ਦਿਖਾਊ।
ਬਿਲਕੁਲ, ਹਾਂਜੀ, ਬਿਲਕੁਲ ਜੀ।
ਮਤਲਬ ਜ਼ਮੀਨ ਜਿਹੋ ਜਿਹੀ ਮਰਜ਼ੀ ਹੋਵੇ, ਕਣਕ ਨੂੰ ਜਦੋਂ ਪਾਣੀ ਦੀ ਲੋੜ ਆ ਉਹਨੇ ਨਿਸ਼ਾਨੀ ਦਿਖਾਉਣੀ ਹੈ।
ਉਹ ਦੱਸੂਗਾ। ਹਾਂਜੀ,
ਤੇ ਤੁਸੀਂ ਇਹਨਾਂ ਤਿੰਨਾਂ ਚਾਰਾਂ ਦੇ ਵਿੱਚੋਂ ਜਿਹੜੀ ਵੀ ਨਿਸ਼ਾਨੀ ਜਦੋਂ ਵੀ ਦੇਖ ਲੈਂਦੇ ਹੋ, ਉਹ ਨਿਸ਼ਾਨੀ ਦੇਖ ਕੇ ਪਾਣੀ ਛੱਡ ਦੇਣਾ।
ਹਾਂਜੀ, ਹਾਂਜੀ,
ਪਹਿਲੀ ਨਿਸ਼ਾਨੀ ਹੈ ਵੀ ਕੋਈ ਵੈਰਾਈਟੀ ਹੈ ਪੱਤੇ ਗੋਲ ਕਰ ਜਾਂਦੀ ਹੈ, ਪੱਤੇ ਮੋੜਨੇ ਸ਼ੁਰੂ ਕਰ ਦਿੰਦੀ ਹੈ।
ਬਿਲਕੁਲ। ਕੋਈ ਪੀਲੀ ਪੈ ਜਾਂਦੀ।
ਕੋਈ ਵੈਰਾਈਟੀ ਆ ਪੱਤੇ ਢੈਲੇ ਸੁੱਟ ਦਿੰਦੀ ਆ।
ਹਾਂਜੀ,
ਕੋਈ ਵੈਰਾਈਟੀ ਆ ਜਿਹੜੀ ਡੈੜੀਆਂ 'ਚ ਪੀਲਾਪਣ ਦਿਖਾਉਣ ਲੱਗ ਜਾਂਦੀ ਆ। ਕੋਈ ਵੈਰਾਈਟੀ ਆ ਜਿਹੜੀ ਪਾਣੀ ਦੀ ਘਾਟ 'ਚ ਉਖੜਨ ਲੱਗ ਜਾਂਦੀ ਆ।
ਉਖੜ ਲੱਗ ਜਾਂਦੀ।
ਠੀਕ ਆ, ਚਾਰਾਂ 'ਚੋਂ ਜਿਹੜੀ ਵੀ ਨਿਸ਼ਾਨੀ ਜਦੋਂ ਵੀ ਤੁਹਾਡੇ ਖੇਤ 'ਚ ਤੁਹਾਨੂੰ ਨਜ਼ਰ ਆਵੇ, ਤੁਸੀਂ ਪਾਣੀ ਛੱਡ ਦਿਓ। ਠੀਕ ਹੈ, ਚਾਹੇ ਕਣਕ ਉੱਗਣ ਤੋਂ 5 ਦਿਨਾਂ ਬਾਅਦ ਪਾਣੀ ਮੰਗ ਲੇ ਤੇ ਚਾਹੇ 50 ਦਿਨਾਂ ਬਾਅਦ ਮੰਗ ਲੇ।
ਬਿਲਕੁਲ, ਹਾਂਜੀ।
ਤਾਂ ਹੁਣ ਬਾਈ ਨੇ ਪਾਣੀ ਛੱਡਿਆ 50ਵੇਂ ਦਿਨ, ਠੀਕ ਹੈ, ਤੇ ਕਣਕ ਜਿਹੜੀ ਹੈਗੀ ਆ ਬਾਈ ਦੀ ਨਾਲ ਦੀਆਂ ਕਣਕਾਂ ਦੇ ਬਰਾਬਰ ਖੜੀ ਆ,
50ਵੇਂ ਦਿਨ ਜੀ। ਬਿਲਕੁਲ ਜੀ, ਉਹਨਾਂ ਨੂੰ ਪਾਣੀ ਵੀ ਲੱਗ ਗਿਆ, ਦੂਜੀ ਖਾਦ ਵੀ ਪੈ ਗਈ ਹੈ, ਖਾਦ ਪੈ ਗਈ ਹੈ, ਉਹਨਾਂ ਦੇ ਬਰਾਬਰ ਹੀ ਖੜੀ ਹੈ।
ਦੋ ਦੋ ਵਾਰੀ ਖਾਦ ਵੀ ਪੈ ਗਈ। ਠੀਕ ਹੈ, ਤੇ ਹੁਣ ਆਪਾਂ ਜੇ ਦੇਖੀਏ ਥੱਲੇ ਆ ਕੇ, ਆਹ ਇੱਕ ਬੂਟਾ ਮੈਂ ਫੜਿਆ, ਠੀਕ ਹੈ ਜੀ, ਕਣਕ ਜਿਹੜੀ ਹੈਗੀ ਆ ਇਹਨੂੰ ਅੱਜ 50ਵੇਂ ਦਿਨ ਪਾਣੀ ਲੱਗ ਰਿਹਾ ਤੇ ਇਹ ਬੂਟਾ ਵੇਖਦੇ ਆ ਆਪਾਂ।
ਹਾਂਜੀ,
ਠੀਕ ਹੈ, 1, 2, 3, 4, 5। ਜਿਹੜਾ ਸਭ ਤੋਂ ਘੱਟ ਫੋਟ ਵਾਲਾ ਬੂਟਾ ਉਹਦੀਆਂ 5 ਨਾਲੀਆਂ।
ਪੰਜ ਨਾਲੀਆਂ।
ਤੇ ਆਹ ਜਿਹੜਾ ਬੂਟਾ ਇੱਥੇ ਤੁਸੀਂ ਦੇਖ ਰਹੇ ਹੋ, ਆਹ ਵਾਲਾ, ਇਹ ਆ ਇਹਦੀਆਂ ਇਸ ਵੇਲੇ 7-8 ਨਾਲੀਆਂ, 1, 2, 3, 4, 5, 6, 7, 7 ਨਾਲੀਆਂ ਇਹ ਵੀ ਬਣਾਈ ਬੈਠਾ।
ਹਾਂਜੀ। ਹਾਂਜੀ।
ਤੇ ਜਿਨ੍ਹਾਂ ਨੇ ਕਣਕ ਨੂੰ ਪਾਣੀ ਲਾ ਕੇ 2 ਵਾਰੀ ਰੇਹ ਵੀ ਪਾਤੀ ਆ ਤੇ ਨਾਲੀਆਂ ਉਹਨਾਂ ਦੀਆਂ ਵੀ 6-7 ਹੀ ਆ, ਠੀਕ ਹੈ।
ਉਹਨਾਂ ਦੀ ਹੁੰਦੀਆਂ, ਬਿਲਕੁਲ ਜੀ।
ਤਾਂ ਫੇਰ ਜਿਹੜਾ ਉਹ ਫਾਲਤੂ ਦੇ ਵਿੱਚ ਪਾਣੀ ਲਾਇਆ ਯੂਨੀਵਰਸਿਟੀ ਦੇ ਪਿੱਛੇ ਲੱਗ ਕੇ, ਤੇ ਉਸ ਪਾਣੀ ਕਰਕੇ ਤੁਹਾਡੀ ਕਣਕ ਦਬੀ ਤੇ ਉਸ ਫੇਰ ਪੀਲੀ ਪਈ, ਤੇ ਫੇਰ ਉਹਦੇ ਚ ਫਾਲਤੂ ਦਾ ਇੱਕ ਗੱਟਾ ਯੂਰੀਆ ਪਾਇਆ।
ਹਾਂਜੀ। ਫਿਰ ਪੀਲੀ ਪੈ ਗਈ।
ਇੱਥੇ ਪਾਣੀ ਲੱਗਿਆ ਨਹੀਂ, ਦਾਬ ਨਹੀਂ ਮੰਨੀ ਕਣਕ ਨੇ, ਤੇ ਯੂਰੀਆ ਪਾਉਣ ਦੀ ਵੀ ਲੋੜ ਨਹੀਂ ਪਈ।
ਹਾਂਜੀ। ਘੱਟ। ਹਾਂਜੀ।
ਹੁਣ ਪਾਣੀ ਲੱਗ ਗਿਆ ਤੇ ਪਾਣੀ ਤੋਂ ਬਾਅਦ ਇਹਦੇ 'ਚ ਯੂਰੀਆ ਪਊਗਾ। ਇੱਕ ਗੱਟਾ ਸਿੱਧਾ ਯੂਰੀਆ ਦਾ ਬਚ ਗਿਆ। ਗੁੱਲੀ ਡੰਡਾ ਜੰਮਿਆ ਨਹੀਂ, ਜੇ ਜੰਮਿਆ ਤਾਂ ਥੱਲੇ ਰਹਿ ਗਿਆ, ਗੁੱਲੀ ਡੰਡੇ ਵਾਲੀ ਸਪਰੇਅ ਬਚ ਗਈ, ਠੀਕ ਹੈ।
ਹੋਇਆ ਜੀ। ਹਾਂਜੀ।
ਤੇ ਇਦੋਂ ਕਣਕ ਹੁਣ ਉੱਤੇ ਚੜ ਗਈ ਤੇ ਗੁੱਲੀ ਡੰਡੇ ਨੂੰ ਇਹਨੇ ਉੱਠਣ ਹੀ ਨਹੀਂ ਦੇਣਾ, ਠੀਕ ਹੈ।
ਹੁਣ ਤਾਂ ਕਣਕ ਚੜ੍ਹ ਗਈ ਉੱਤੇ ਜੀ, ਗੁੱਲੀ ਡੰਡਾ ਤਾਂ ਰਹਿਣਾ। ਹਾਂਜੀ।
ਸੋ ਅਸੀਂ ਗੱਲ ਕਰੀਦੀ ਆ ਬਾਈ ਆਪਣੇ ਜੋ ਵੀ ਵਾਹਿਗੁਰੂ ਦੀ ਕਿਰਪਾ ਹੋਈ ਆ 18 ਸਾਲਾਂ ਦੇ ਤਜਰਬੇ ਚੋਂ ਪ੍ਰੈਕਟੀਕਲ ਗੱਲ ਕਰੀਦੀ ਆ, ਬਿਨਾਂ ਪ੍ਰੈਕਟੀਕਲ ਤੋਂ ਆਪਾਂ ਕੋਈ ਗੱਲ ਨਹੀਂ ਕਰਦੇ।
ਬਿਲਕੁਲ।
ਇਹ ਬੰਦਾ ਗਵਾਹ, ਮੀਟਿੰਗ ਦੇ ਵਿੱਚ ਇਹ ਗੱਲ ਕਹੀ ਸੀ ਵੀ 4 ਕਨਾਲਾਂ ਜਿਹੜੀ ਕਣਕ ਆ ਉਹ ਤੁਸੀਂ ਇਸ ਤਰੀਕੇ ਨਾਲ ਪਾਲੋ, ਜੇ ਤੁਹਾਨੂੰ ਉਹਨਾਂ 4 ਕਨਾਲਾਂ ਚੋਂ ਘਾਟਾ ਪੈ ਗਿਆ ਤਾਂ ਪੈਸੇ ਮੈਥੋਂ ਲੈ ਲਿਓ, ਠੀਕ ਹੈ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਇਹਨਾਂ ਨੇ 4 ਕਨਾਲਾਂ ਮੇਰੀ ਗਾਰੰਟੀ ਤੇ ਪਿਛਲੇ ਸੀਜ਼ਨ ਬੀਜੀ, ਤੇ ਐਤਕੀ ਕਿੰਨੇ ਕਿੱਲੇ ਹੋ ਗਏ ਬਾਈ?
ਹਾਂਜੀ। 13 ਕਿੱਲੇ ਹੋ ਗਏ ਜੀ।
ਐਤਕੀ 13 ਕਿੱਲਿਆਂ ਨੂੰ ਪਹਿਲਾ ਪਾਣੀ ਉਦੋਂ ਲੱਗ ਰਿਹਾ ਜਦੋਂ ਕਣਕ ਨੇ ਮੰਗਿਆ।
ਹਾਂਜੀ।
ਤੇ ਅਗਲੇ ਕੁਝ ਦਿਨਾਂ ਬਾਅਦ ਆਪਾਂ ਤੁਹਾਨੂੰ ਜਿਹੜਾ ਹੈਗਾ ਇਹਦੀ ਅਪਡੇਟ ਦਿਆਂਗੇ। ਅਗਲੇ ਕੁਝ ਦਿਨਾਂ ਤੋਂ ਬਾਅਦ, ਮਤਲਬ ਹੈ ਕਿ 1 ਮਹੀਨੇ ਦੇ ਆਸੇ-ਪਾਸੇ, 1 ਮਹੀਨੇ ਬਾਅਦ ਅਸੀਂ ਤੁਹਾਨੂੰ ਇਹਦੀ ਅਗਲੀ ਅਪਡੇਟ ਦਿਆਂਗੇ।
ਬਿਲਕੁਲ ਜੀ, ਬਿਲਕੁਲ।
ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।